ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨੇ ਅੱਜ ਫਰੀਦਕੋਟ ਵਿਖੇ ਇੱਕ ਅਹਿਮ ਮੀਟਿੰਗ ਕਰਕੇ ਸਰਕਾਰ ਨੂੰ ਕਰੜੇ ਹੱਥੀਂ ਲਿਆ। ਇਸ ਮੌਕੇ ਵੱਖ-ਵੱਖ ਆਗੂਆਂ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਹਾਂਜੀ, ਮੈਂ ਦੱਸਣਾ ਚਾਹੁੰਦਾ ਵੀ ਇਸ ਤੋਂ ਪਹਿਲਾਂ ਅਸੀਂ ਚਾਰ ਤਰੀਕ ਨੂੰ ਟੋਹਾਣੇ ਹਰਿਆਣੇ ਦੇ ਵਿੱਚ ਪ੍ਰੋਗਰਾਮ ਕਰਕੇ ਆਏ ਹਾਂ। ਉਹਦੇ ਵਿੱਚ ਸਾਡਾ ਦੱਸਣ ਦਾ ਮਕਸਦ ਇਹ ਸੀ ਸਰਕਾਰ ਨੂੰ, ਥੋੜ੍ਹੇ ਜਿਹੇ ਬਾਰਡਰ ਜਿਹਾ ਰੋਕੀ ਬੈਠੇ ਹੋ ਨਾ, ਇਹ ਸਾਡੇ ਵਾਸਤੇ ਜਦੋਂ ਐਸ ਕੇ ਐਮ ਇਕੱਠੇ ਹੋ ਕੇ ਗਏ, ਲੱਖਾਂ ਕਿਸਾਨ ਗਏ, ਤਾਂ ਇਹ ਜਿਹੜੇ ਬੈਰੀਕੇਡ ਆ ਤੁਹਾਡੇ ਟਿਕਣੇ ਨਹੀਂ ਗੇ। ਅਸੀਂ ਹਰਿਆਣੇ 'ਚ ਇਹ ਦੱਸ ਕੇ ਆਏ ਹਾਂ। ਇੱਕ ਤਰ੍ਹਾਂ ਨਾਲ ਇਹ ਸਾਡੀਆਂ ਤਿਆਰੀ ਮੀਟਿੰਗਾਂ ਨੇ, ਕਿਉਂਕਿ ਸਰਕਾਰ ਨੇ ਪਹਿਲਾਂ ਸਾਡੀਆਂ ਕੁਛ ਮੰਗਾਂ ਮੰਨੀਆਂ ਸੀਗੀਆਂ ਜਿਹੜੀਆਂ ਲਾਗੂ ਨਹੀਂ ਕੀਤੀਆਂ, ਜਿਹਦੀ ਖਾਤਰ ਖਨੌਰੀ ਤੇ ਦੂਜੇ ਬਾਰਡਰ 'ਤੇ ਵੀ ਬੰਦੇ ਬੈਠੇ ਆਪਣੇ ਦੂਜੇ ਫੋਰਮ ਵਾਲੇ। ਅਤੇ ਉਹ ਤੋਂ ਬਾਅਦ ਜਿਹੜੀ ਸਭ ਤੋਂ ਖਤਰਨਾਕ ਚੀਜ਼ ਆ, ਉਹ ਇਹਨਾਂ ਨੇ ਰਾਜ ਸਰਕਾਰਾਂ ਨੂੰ ਇੱਕ ਖੇਤੀ ਖਰੜਾ ਭੇਜਿਆ ਵਾ, ਜਿਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਨੁਕਸਾਨ ਇਹਨਾਂ ਨੇ ਮੰਡੀਆਂ ਨੂੰ ਕਰਨਾ ਵਾ। ਕਿਉਂਕਿ ਆਪਾਂ ਜੇ ਦੇਖੀਏ ਤਾਂ ਪੰਜਾਬ ਦੀਆਂ ਜਿਹੜੀਆਂ ਮੰਡੀਆਂ ਨੇ, ਇਹ ਜਿਹੜਾ ਸਿਸਟਮ ਆ ਦੁਨੀਆ ਦਾ ਸਭ ਤੋਂ ਵਧੀਆ ਸਿਸਟਮ ਆ ਪੰਜਾਬ ਦੇ ਵਿੱਚ। ਤੁਸੀਂ ਸਰਚ ਮਾਰ ਕੇ ਵੀ ਦੇਖ ਲਓ। ਅਸੀਂ ਨਹੀਂ ਚਾਹੁੰਦੇ ਵੀ ਇਹ ਮੰਡੀਆਂ ਕਿਸੇ ਵੀ ਕੀਮਤ 'ਤੇ ਖਤਮ ਕੀਤੀਆਂ ਜਾਣ, ਕਿਉਂਕਿ ਇਹਨਾਂ ਮੰਡੀਆਂ ਦੇ ਵਿੱਚ ਜੇ ਖਤਮ ਹੁੰਦੀਆਂ ਨੇ ਤਾਂ ਪੰਜਾਬ ਦੀ ਪੂਰੀ ਆਰਥਿਕਤਾ ਤਬਾਹ ਹੋ ਜਾਊਗੀ। ਇਹ ਨਹੀਂ ਹੈ ਵੀ ਇਕੱਲੇ ਕਿਸਾਨ ਹੀ ਜਾਣਗੇ, ਕਿਉਂਕਿ ਇਹ ਚਾਹੁੰਦੇ ਆ ਵੀ ਇਹਨਾਂ ਮੰਡੀਆਂ ਦੇ ਪੈਰਲਲ ਪ੍ਰਾਈਵੇਟ ਮੰਡੀਆਂ ਖੋਲ੍ਹ ਦਿੱਤੀਆਂ ਜਾਣ, ਉਹਨਾਂ ਦੇ ਜਿਹੜੇ ਮਾੜੇ ਮੋਟੇ ਟੈਕਸ ਆ ਉਹ ਮਾਫ ਕੀਤੇ ਜਾਣ, ਉਹਨਾਂ ਨੂੰ ਪੂਰੀਆਂ ਸਹੂਲਤਾਂ ਦਿੱਤੀਆਂ ਜਾਣ ਅਤੇ ਹੌਲੀ ਹੌਲੀ ਇਹ ਮੰਡੀਆਂ ਦਾ ਭੋਗ ਪਾ ਦਿੱਤਾ ਜਾਵੇ। ਉਹ ਜੇ ਭੋਗ ਪੈਂਦਾ ਵਾ ਤਾਂ ਤੁਸੀਂ ਲਾਓ ਵੀ ਚਾਲੀ ਹਜ਼ਾਰ ਆੜ੍ਹਤੀਆ ਕੰਮ ਕਰਦਾ ਪੰਜਾਬ ਦੇ ਵਿੱਚ, ਉਹ ਖਤਮ ਹੋ ਜਾਊਗਾ। ਉਹਦੇ ਨਾਲ ਲੱਖ ਡੇਢ ਲੱਖ ਮੁਨੀਮ ਕੰਮ ਕਰਦੇ ਆ, ਉਹ ਖਤਮ ਹੋ ਜਾਣਗੇ। ਕਿਸਾਨ ਤਾਂ ਜਾਣਗੇ ਹੀ, ਟਰੱਕ ਯੂਨੀਅਨ ਆ ਉਹ ਖਤਮ ਹੋ ਜਾਣਗੀਆਂ, ਕਿਉਂਕਿ ਮਾਲ ਦੀ ਢੋਆ ਢੁਆਈ ਆ ਜਿਹੜੀ ਮੰਡੀਆਂ 'ਚ ਹੁੰਦੀ ਆ ਉਹ ਬੰਦ ਹੋ ਜਾਊਗੀ। ਤਿੰਨ ਲੱਖ ਲੇਬਰ ਕੰਮ ਕਰਦੀ ਆ ਸਾਡੀ, ਜਿਹੜੀ ਸੋਲਾਂ ਲੱਖ ਕਰੋੜ ਰੁਪਈਆ ਕਮਾਉਂਦੀ ਆ, ਸੋਲਾਂ ਹਜ਼ਾਰ ਕਰੋੜ ਰੁਪਈਆ ਕਮਾਉਂਦੀ ਆ ਸਾਲ ਦਾ, ਉਹ ਖਤਮ ਹੋ ਜਾਊਗਾ। ਸਾਡੀ ਲੇਬਰ ਆ ਜਿਹੜੀ, ਜਿਨ੍ਹਾਂ ਦੇ ਚੁੱਲ੍ਹੇ ਵਿਚਾਰੇ ਦੇ ਮੰਡੀਆਂ ਦੇ ਵਿੱਚੋਂ ਮਿਹਨਤ ਕਰਕੇ ਬਲਦੇ ਆ, ਉਹ ਬੰਦ ਹੋ ਜਾਣਗੇ। ਇਸ ਤੋਂ ਬਿਨਾਂ ਜਿਹੜੀ ਚਾਰ ਹਜ਼ਾਰ ਕਰੋੜ ਰੁਪਈਏ ਦੇ ਨੇੜੇ ਤੇੜ ਆਮਦਨ ਆ ਮੰਡੀ ਬੋਰਡ ਨੂੰ ਹੁੰਦੀ ਆ, ਉਹ ਆਉਣੀ ਬੰਦ ਹੋ ਜਾਊਗੀ। ਸਾਡੀਆਂ ਇਕਹੱਤਰ ਸੌ ਕਿਲੋਮੀਟਰ ਤੋਂ ਉੱਪਰ ਜਿਹੜੀਆਂ ਪੇਂਡੂ ਸੜਕਾਂ ਨੇ, ਪਿੰਡਾਂ ਦੀਆਂ ਫਿਰਨੀਆਂ ਨੇ, ਉਹ ਸਾਰੀਆਂ ਮੰਡੀ ਬੋਰਡ ਦੇ ਪੈਸੇ ਨਾਲ ਬਣਦੀਆਂ ਨੇ, ਉਹ ਵੀ ਨਹੀਂ ਬਣਨੀਆਂ। ਮਤਲਬ ਕਹਿਣ ਦਾ ਭਾਵ ਇਹ ਆ ਵੀ ਪੂਰੀ ਪੰਜਾਬ ਦੀ ਆਰਥਿਕਤਾ ਜਿਹੜੀ ਤਹਿਸ ਨਹਿਸ ਹੋ ਜੂਗੀ। ਮੰਡੀ ਸਿਸਟਮ ਨੂੰ ਬਚਾਉਣਾ ਪੰਜਾਬੀਆਂ ਦੇ ਲਈ ਜੀਵਨ ਮੌਤ ਦਾ ਸਵਾਲ ਆ।
ਇਸ ਮੰਡੀ ਸਿਸਟਮ ਨੂੰ ਬਚਾਉਣ ਲਈ ਤੇ ਜਿਹੜੀਆਂ ਮੰਗਾਂ ਇਹਨਾਂ ਨੇ ਆਪਣੀਆਂ ਜਦੋਂ ਆਪਾਂ ਕਿਸਾਨ ਅੰਦੋਲਨ ਖਤਮ ਕਰਕੇ ਵਾਪਸ ਆਏ ਸੀਗੇ ਮੰਨੀਆਂ ਸੀਗੀਆਂ, ਉਹਨਾਂ ਨੂੰ ਮੁੱਕਰੀ ਹੈ ਸਰਕਾਰ। ਉਹਨਾਂ ਨੂੰ ਲਾਗੂ ਕਰਾਉਣ ਲਈ ਪਹਿਲਾਂ ਅਸੀਂ ਚਾਰ ਤਰੀਕ ਨੂੰ ਟੋਹਾਣੇ ਵੱਡੀ ਕਿਸਾਨ ਮਹਾਪੰਚਾਇਤ ਕੀਤੀ ਹੈ ਤੇ ਹੁਣ ਅਸੀਂ ਮੋਗੇ ਕਰਨ ਜਾ ਰਹੇ ਹਾਂ। ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਕਿਸਾਨਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਮੋਗੇ ਪਹੁੰਚਣਾ, ਤਾਂ ਕਿ ਆਪਾਂ ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਜਿਹੜੀ ਪਹੁੰਚਦੀ ਕਰ ਸਕੀਏ ਤੇ ਆਪਣੀਆਂ ਮੰਡੀਆਂ ਬਚਾ ਸਕੀਏ।
ਮੈਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ ਸੂਬਾ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ। ਅਸੀਂ ਦੋ ਮਸਲਿਆਂ ਤੇ ਪੰਜਾਬ ਭਰ ਚ ਮਤਲਬ ਮੀਟਿੰਗਾਂ ਕਰ ਰਹੇ ਹਾਂ, ਉਹਦੀ ਰੋਸ 'ਚ ਫਰੀਦਕੋਟ ਮੀਟਿੰਗ ਕਰ ਰਹੇ ਹਾਂ ਜ਼ਿਲ੍ਹੇ ਦੀ ਵਧਵੀਂ। ਪਹਿਲੀ ਮਸਲਾ ਤਾਂ ਸਾਡਾ ਹੈ ਕਿ ਜਿਹੜਾ ਕੌਮੀ ਨੀਤੀ ਦਾ ਖਰੜਾ ਲੈ ਕੇ ਆਂਦਾ ਮੋਦੀ ਸਰਕਾਰ ਨੇ, ਸਟੇਟਾਂ ਨੂੰ ਭੇਜਿਆ, ਉਹ ਜਿਹੜਾ ਅਸੀਂ ਪਿੱਛੇ ਤਿੰਨ ਕਾਨੂੰਨ ਰੱਦ ਕਰਾ ਕੇ ਆਏ ਸੀਗੇ, ਜ਼ਮੀਨ ਖੋਹਣ ਵਾਲੇ, ਮੰਡੀਆਂ ਨੂੰ ਤੋੜਨ ਵਾਲੇ, ਜ਼ਰੂਰੀ ਵਸਤਾਂ ਵਾਲਾ ਕਾਨੂੰਨ ਨੂੰ ਖਤਮ ਕਰਨ ਵਾਲਾ, ਉਹਦੀ ਰੋਸ਼ਨੀ 'ਚ ਹੀ ਅੱਜ ਤਰੋੜ ਮਰੋੜ ਕੇ ਉਹ ਲਿਆਂਦਾ ਜਾ ਰਿਹਾ ਖਰੜਾ। ਸਟੇਟਾਂ ਦੀ ਬਾਂਹ ਮਰੋੜੀ ਜਾ ਰਹੀ ਹੈ ਕਿ ਤੁਸੀਂ ਇਹਨੂੰ ਲਾਗੂ ਕਰੋ, ਜਿਹਦੇ ਨਾਲ ਜਿਹੜੀਆਂ ਮੰਡੀਆਂ ਨੂੰ ਤੋੜਨ ਵਾਸਤੇ ਤੇ ਪ੍ਰਾਈਵੇਟ ਮੰਡੀਆਂ ਨੂੰ, ਸੈਲੋ ਵਰਗਿਆਂ ਨੂੰ, ਉਹ ਸਾਰੀਆਂ ਪ੍ਰਾਈਵੇਟ ਮੰਡੀਆਂ ਨੂੰ ਕਾਨੂੰਨੀ ਮਾਨਤਾ ਦਿਵਾਉਣਾ ਚਾਹੁੰਦੇ ਆ। ਔਰ ਨਾਲ ਹੀ ਉਹ ਮਤਲਬ ਵੱਡੀ ਪੱਧਰ ਤੇ ਮਤਲਬ ਜ਼ਰੂਰੀ ਵਸਤਾਂ ਵਾਲਾ ਕਾਨੂੰਨ ਤੋੜ ਕੇ ਥੋਕ ਪੱਧਰ ਤੇ ਮਤਲਬ ਪ੍ਰਾਈਵੇਟ ਵਪਾਰੀਆਂ ਨੂੰ ਮਤਲਬ ਅਨਾਜ ਨੂੰ ਜਾਂ ਪੈਦਾਵਾਰ ਨੂੰ ਬਲੌਕ ਕਰਨ ਵਾਸਤੇ ਜਾਂ ਸਟੋਰ ਕਰਨ ਦਾ ਉਹ ਖੁੱਲ੍ਹੀ ਛੁੱਟੀ ਦੇਣਾ ਚਾਹੁੰਦਾ। ਇਸ ਮਾਮਲੇ ਤੇ ਅਸੀਂ ਵਧਵੀਂ ਮੀਟਿੰਗ ਕੀਤੀ ਆ ਕਿ ਸਟੇਟ ਇਸ ਖਰੜੇ ਨੂੰ ਰੱਦ ਕਰੇ, ਇਹ ਲੋਕ ਵਿਰੋਧੀ ਆ, ਆਮ ਲੋਕ ਵਿਰੋਧੀ ਆ, ਛੋਟੇ ਕਿਸਾਨ, ਮਜ਼ਦੂਰ ਤੇ ਦੁਕਾਨ ਵਿਰੋਧੀ ਆ। ਦੂਜਾ ਮਸਲਾ ਸਾਡਾ ਹੈ ਕਿ ਸਿੰਘੂ ਆਪਣਾ ਸ਼ੰਭੂ ਤੇ ਮਤਲਬ ਖਨੌਰੀ ਬਾਰਡਰ ਤੇ ਮੋਰਚਾ ਲੱਗਾ, ਕਿਸਾਨ ਲੜ ਰਹੇ ਆ। ਉਹ ਸਾਡੀ ਮੰਗ ਆ ਕਿ ਉਹਨਾਂ ਨਾਲ ਗੱਲਬਾਤ ਕਰਕੇ ਡੱਲੇਵਾਲ ਜੀ ਨਾਲ ਮਤਲਬ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤਾਂ ਕਿ ਉਹਦੀ ਜ਼ਿੰਦਗੀ ਬਚ ਸਕੇ। ਇਹਦੀ ਰੋਸ਼ਨੀ 'ਚ ਅਸੀਂ ਪਹਿਲਾਂ ਵੀ ਹਰਿਆਣੇ 'ਚ ਸੰਯੁਕਤ ਮੋਰਚੇ ਵੱਲੋਂ ਵੱਡਾ ਪ੍ਰੋਗਰਾਮ ਕਰਕੇ ਆਏ ਹਾਂ ਟੋਹਾਣੇ ਵਿਖੇ, ਤੇ ਹੁਣ ਨੌਂ ਤਰੀਕ ਨੂੰ ਅਸੀਂ ਮੋਗਾ ਵਿਖੇ ਵੱਡਾ ਪ੍ਰੋਗਰਾਮ ਕਰ ਰਹੇ ਹਾਂ। ਇਹ ਤਿਆਰੀ ਵਾਸਤੇ ਨੌਂ ਤਰੀਕ ਦੇ ਮੋਗੇ ਦੀ ਇਹ ਫਰੀਦਕੋਟ ਦੀ ਮੀਟਿੰਗ ਰੱਖੀ ਹੈ।